ਬੀਤੀ ਦੇਰ ਸ਼ਾਮ ਨੂੰ ਪੁਲਿਸ ਦਾ ਅਚਾਨਕ ਛਾਪਾ ਤੇ Malvinder Singh Mali ਦੀ ਹੋ ਜਾਂਦੀ ਹੈ ਗ੍ਰਿਫਤਾਰੀ ਪਟਿਆਲਾ ਤੋਂ। ਪਰ ਅੱਜ ਜਦੋਂ ਅਦਾਲਤ ਵਿੱਚ ਪੇਸ਼ ਕੀਤਾ ਗਿਆ ਤੇ ਉਸ ਦੌਰਾਨ ਹੌਸਲੇ ਉਸੇ ਤਰ੍ਹਾਂ ਬੁਲੰਦ ਸਨ ਜਿਵੇਂ ਬੇਬਾਕੀ ਦੇ ਨਾਲ Malvinder Singh Mali ਆਪਣੇ ਵਿਚਾਰ ਰੱਖਦੇ ਨੇ, ਸਰਕਾਰ ਦੀ ਆਲੋਚਨਾ ਕਰਦੇ ਨੇ, ਸਰਕਾਰ ਚਾਹੇ ਕੇਂਦਰ ਦੀ ਹੋਵੇ ਜਾਂ ਸੂਬਾ ਸਰਕਾਰ। ਪਰ ਇਸ ਨੂੰ ਝੂਠੀ FIR ਦੱਸਿਆ, ਧਾਰਮਿਕ ਭਾਵਨਾਵਾਂ ਭੜਕਾਉਣ ਨੂੰ ਲੈ ਕੇ ਨਵਾਂ ਕਾਨੂੰਨ ਜਿਹੜਾ BNS, ਉਸ ਦੇ ਤਹਿਤ ਧਾਰਾਵਾਂ ਲਗਾਈਆਂ ਗਈਆਂ। ਔਰ ਹੈਰਾਨੀ ਦੀ ਗੱਲ ਹੈ ਕਿ ਪਰਿਵਾਰਕ ਮੈਂਬਰਾਂ ਨੂੰ ਹੁਣ ਤੱਕ ਵੀ FIR ਦੀ ਕਾਪੀ ਤੱਕ ਨਹੀਂ ਦਿੱਤੀ ਗਈ ਔਰ ਨਾ ਹੀ ਉਦੋਂ ਕੋਈ ਗ੍ਰਿਫਤਾਰੀ ਦੇ ਵਾਰੰਟ ਦਿਖਾਏ ਗਏ ਤੇ ਨਾ FIR ਦਿਖਾਈ ਗਈ ਜਦੋਂ ਅਰੈਸਟ ਕੀਤਾ ਗਿਆ। ਇੱਥੋਂ ਤੱਕ ਕਿ CIA staff ਦੇ ਜਿਹੜੇ ਪੁਲਿਸ ਮੁਲਾਜ਼ਮ ਉੱਥੇ ਪਹੁੰਚੇ ਸਨ, ਸਣੇ CIA Kharar incharge, ਉਸਨੇ ਵੀ ਜਿਸ ਢੰਗ ਦੇ ਨਾਲ ਪੇਸ਼ ਆਏ ਉੱਥੇ ਉਸ ਦੀ ਵੀ ਆਲੋਚਨਾ ਹੋ ਰਹੀ ਹੈ। ਇੱਥੋਂ ਤੱਕ ਕਿ ਕੇਂਦਰੀ ਸਿੰਘ ਸਭਾ 'ਚ ਹੋਈ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਸ ਦੀ ਜੰਮ ਕੇ ਆਲੋਚਨਾ ਕੀਤੀ ਗਈ ਹੈ ਔਰ ਸਰਕਾਰ ਦਾ ਇਹ ਤਾਨਾਸ਼ਾਹੀ ਫੈਸਲਾ ਐਲਾਨ ਦਿੱਤਾ ਗਿਆ ਹੈ। Malvinder Singh Mali ਪੇਸ਼ੀ ਦੇ ਦੌਰਾਨ ਕੀ ਕਹਿ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਕੀ ਕਹਿ ਰਹੇ ਨੇ, Malvinder Singh Mali ਦੇ ਭਰਾ ਕੀ ਕਹਿ ਰਹੇ ਨੇ ਜਦੋਂ ਮੋਹਾਲੀ ਦੇ ਵਿੱਚ ਪੇਸ਼ੀ ਹੁੰਦੀ ਹੈ, ਔਰ ਪੁਲਿਸ ਦੀ ਇਸ ਕਾਰਵਾਈ ਨੂੰ ਕਿਸ ਦੇ ਆਧਾਰ ਤੇ ਕੀਤੀ ਗਈ, ਕਿਸ ਦੇ ਕਹਿਣ ਤੇ ਕੀਤੀ ਗਈ, ਉਹਨਾਂ ਦੇ ਕੀ ਕੀ ਖਦਸ਼ੇ ਨੇ। ਪਹਿਲਾਂ ਉਹ ਤਸਵੀਰਾਂ ਜਿਹੜੇ ਕਿ ਸਾਡੇ ਸਾਥੀ ਪੱਤਰਕਾਰ ਉੱਥੇ ਕਈ ਕਵਰ ਕਰਨ ਗਏ ਹੋਏ ਸਨ, ਉਹਨਾਂ ਵਿੱਚੋਂ ਗੁਰਸ਼ਮਸ਼ੀਰ ਸਿੰਘ ਸਨ, ਉਹਨਾਂ ਦੀ ਜਿਹੜੀ ਉੱਥੇ ਕਵਰੇਜ ਕੀਤੀ, ਉਹਨਾਂ ਨੇ Malvinder Singh Mali ਨੂੰ ਕੋਈ ਸਵਾਲ ਵੀ ਕੀਤੇ ਤੇ ਉਸ ਦੇ ਜਵਾਬ ਵਿੱਚ ਉਹ ਕੀ ਬੋਲੇ ਨੇ ਉਹ ਵੀ ਸੁਣੋ।
ਜ਼ਬਾਨਬੰਦੀ, ਹੋਰ ਕੱਖ ਨਹੀਂ ਹੈ ਇਹ 'ਚ। ਝੂਠੀ FIR, ਕੋਈ ਸਬੂਤ ਨਹੀਂ, ਸਿਰਫ ਇੱਕ ਬੰਦੇ ਦਾ ਬਿਆਨ ਆ। ਇਹਨੇ ਧਾਰਮਿਕ ਭਾਵਨਾਵਾਂ ਭੜਕਾਈਆਂ, ਕੋਈ ਵੀਡੀਓ ਨਹੀਂ, ਕੋਈ ਲਿਖਤ ਨਹੀਂ।
ਮਾਲੀ ਸਾਹਿਬ, ਕਿਸੇ ਕਿਸਮ ਦਾ ਹਜੇ ਤੱਕ ਕੋਈ ਇਨਵੈਸਟੀਗੇਸ਼ਨ ਤੁਹਾਡੇ ਤੋਂ ਕੀਤੀ ਗਈ ਹੋਵੇ ਹੁਣ ਤੱਕ ਜਿਹੜੀ?
ਕੋਈ ਇਨਵੈਸਟੀਗੇਸ਼ਨ ਕਰਨ ਵਾਲੀ ਚੀਜ਼ ਹੈ ਨਹੀਂ। ਪੁਲਿਸ ਦਾ ਰਵੱਈਆ ਮੇਰੇ ਨਾਲ ਬਹੁਤ ਵਧੀਆ ਰਿਹਾ, ਸਤਿਕਾਰ ਵਾਲਾ ਰਿਹਾ, ਇਹ 'ਚ ਕੋਈ ਦੋ ਰਾਵਾਂ ਨਹੀਂ ਜੀ। ਮੇਰੇ ਤੋਂ ਪੁੱਛ ਗਿੱਛ ਕਰਨ ਵਾਲਾ ਇਸ਼ੂ ਹੀ ਨਹੀਂ ਸੀ ਵੀ ਮੇਰੇ ਇੰਟਰੋਗੇਸ਼ਨ ਦੀ ਲੋੜ ਹੋਵੇ, ਰਿਮਾਂਡ ਦੀ ਲੋੜ ਹੋਵੇ।
IT act ਦਾ ਪਰਚਾ ਪਾਇਆ ਭਾਵਨਾਵਾਂ ਭੜਕਾਉਣ ਦਾ ਜਿਹੜਾ
ਹਾਂ।
ਤੇ ਤੁਹਾਨੂੰ ਪਤਾ ਕਿ ਕੀ ਕੀ ਮਸਲਾ ਹੈਗਾ ਉਹ? ਤੁਸੀਂ ਕੋਈ ਇਦਾਂ ਦਾ ਬਿਆਨ ਦਿੱਤਾ?
ਬਿਲਕੁਲ ਨਹੀਂ, ਸਗੋਂ ਮੈਂ ਉਲਟ ਦਿੱਤਾ। ਮੈਂ ਕਿਹਾ ਵੀ ਜਿਹੜੇ ਲੀਡਰ ਆਪਦੇ ਆਪ ਨੂੰ ਰੱਬ ਦਾ ਦੂਤ ਦੱਸਦੇ ਨੇ, ਉਹ ਗਲਤ ਆ।
ਹੂੰ ਹੂੰ
ਬਾਅਦ ਚ ਕਰ ਲਿਓ ਜੀ, ਹੁਣ ਕੋਰਟ ਚ ਆਪਾਂ ਇੱਕ ਆਜੋ ਆਜੋ ਆਜੋ।
ਜੀ।
ਸੋ ਇਹ ਮਾਲਵਿੰਦਰ ਮਾਲੀ ਹੁਣਾਂ ਨੂੰ ਪੇਸ਼ ਕੀਤਾ ਗਿਆ।
ਸੋ ਮੋਹਾਲੀ ਕੋਰਟ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ, ਰਾਮ ਰਾਮ।
ਦਿਲ ਹੋਣਾ ਚਾਹੀਦਾ, ਜ਼ਬਾਨ ਓਵਰਾਂ ਚ ਕੀ ਰੱਖਿਆ।
ਤੇ ਸਾਡੇ ਨਾਲ ਉਹਨਾਂ ਦੇ ਬ੍ਰਦਰ ਨੇ। ਸਰ ਰਣਜੀਤ ਜੀ, ਤੁਹਾਨੂੰ ਕੋਈ FIR ਦੀ ਕਾਪੀ ਹਜੇ ਤੱਕ ਮਿਲੀ ਹੈ? ਲੈ ਕੇ ਜਾ ਰਹੇ ਹੋ? ਹਜੇ ਤੱਕ ਕੋਈ FIR ਦੀ ਕਾਪੀ?
ਉਹ ਯਾਰ, ਦਮ ਲੈ ਲੈਣ ਦੋ।
ਪਾਣੀ ਦੇਣਾ।
ਸਰ, FIR ਦੀ ਕਾਪੀ ਨਹੀਂ ਦਿੱਤੀ ਫੈਮਿਲੀ ਨੂੰ ਹਜੇ ਤੱਕ ਤੁਸੀਂ?
ਹਾਂਜੀ।
ਸਰ, ਪਰਿਵਾਰ ਨੂੰ FIR ਦੀ ਕਾਪੀ
ਨੈਟ ਤੇ ਵੀ ਪਈ ਹੈ ਜੀ, ਲੈ ਲਓ।
ਨਹੀਂ ਸਰ, ਉਹਨਾਂ ਦੇ ਬ੍ਰਦਰ ਕਹਿ ਰਹੇ ਨੇ, ਖੜੇ ਨੇ ਸਾਹਮਣੇ ਜੀ।
ਜੀ, ਦੁਬਾਰਾ ਹੋਰ ਦੇ ਲਓ, ਹੋਰ ਲੈ ਲਓ।
ਹਾਂਜੀ, ਬ੍ਰਦਰ ਖੜੇ ਨੇ ਜੀ, ਗੱਲ ਕਰ ਲਓ ਫਿਰ।
ਕਰਦੇ ਹੋ, ਕੀ ਲੱਗਦਾ ਕਿ ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੱਢੀ ਜਾ ਰਹੀ ਹੈ? ਤੁਹਾਡੇ ਨਾਲ ਕੋਈ ਖੁੰਦਕਬਾਜ਼ੀ ਕੀਤੀ ਜਾ ਰਹੀ ਹੈ?
ਤੇ ਮੇਰੇ ਖਿਲਾਫ ਮੈਂ ਤਾਂ ਬਿਆਨ ਸੁਣਿਆ ਨਹੀਂ ਕਿਸੇ ਦਾ।
ਹਾਂਜੀ, ਰਣਜੀਤ ਸਿੰਘ।
ਤੁਸੀਂ ਖੁਦ ਸੁਣ ਲਿਆ ਕਿ ਹੁਣ ਤੱਕ ਦੀ ਜਿਹੜੀ ਉਹਨਾਂ ਦੀ ਹੱਡ ਬੀਤੀ ਹੈ ਜਾਂ ਜਿਵੇਂ ਉਹਨਾਂ ਨੂੰ ਅਰੈਸਟ ਕੀਤਾ ਗਿਆ, ਇੱਕ ਜਿਹੜੀ ਬੀਤੇ ਦੇਰ ਸ਼ਾਮ ਨੂੰ ਜਿਹੜੇ ਹਰਵਿੰਦਰ ਸਿੰਘ ਨੇ CIA Kharar incharge, ਉਹਨਾਂ ਨੂੰ ਕੀ ਕਾਨੂੰਨ ਦਾ ਇਲਮ ਨਹੀਂ ਸੀ ਜਾਂ ਫਿਰ ਸਰਕਾਰੀ ਦਬਕਾ ਇੰਨਾ ਸੀ ਕਿ ਉਹਨਾਂ ਨੇ ਧੱਕੇ ਦੇ ਨਾਲ ਕਿਸ ਢੰਗ ਦੇ ਨਾਲ ਪੇਸ਼ਕਾਰੀ ਕੀਤੀ ਉੱਥੇ ਔਰ ਕਿਵੇਂ ਉਹਨਾਂ ਨੂੰ ਅਰੈਸਟ ਕੀਤਾ ਗਿਆ? ਔਰ ਇਹ ਵੀ ਦੱਸਿਆ ਜਾਂਦਾ, ਮਾਲਵਿੰਦਰ ਸਿੰਘ ਮਾਲੀ ਦੇ ਪਰਿਵਾਰਕ ਮੈਂਬਰ ਦੱਸਦੇ ਨੇ ਕਿ ਪਹਿਲਾਂ ਸਿਵਲ ਦੇ ਵਿੱਚ ਆਏ ਕੁਝ ਅਧਿਕਾਰੀ ਜਿਹੜੇ ਪੁੱਛਦੇ ਨੇ, ਪੁੱਛਗਿੱਛ ਕਰਦੇ ਨੇ, ਫਿਰ ਅਚਾਨਕ ਜਿਨ੍ਹਾਂ ਨੇ ਯੂਨੀਫਾਰਮ ਪਾਈ ਹੁੰਦੀ ਹੈ ਉਹ ਸਬ ਇੰਸਪੈਕਟਰ ਵੀ ਇੱਕ ਨਾਲ ਉੱਥੇ ਐਂਟਰ ਹੋ ਜਾਂਦਾ ਘਰ ਦੇ ਵਿੱਚ ਔਰ ਉੱਥੋਂ ਤੱਕ ਕਿ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਤੁਸੀਂ ਸ਼ਰਾਬ ਪੀਤੀ ਹੋਈ ਹੈ ਕਿ ਨਹੀਂ ਪੀਤੀ ਹੋਈ। ਜਦੋਂ ਘਰ ਦੇ ਵਿੱਚ ਕੋਈ ਬੰਦਾ ਬੈਠਾ ਔਰ ਸ਼ਰਾਬ ਦੀ ਜਿਹੜੀ ਵਿਕਰੀ ਹੈ ਉਹ ਕੋਈ ਨਜਾਇਜ਼ ਨਹੀਂ ਸੀ, ਉਹੀ ਸ਼ਰਾਬ ਹੈ ਜਿਹੜੀ ਐਕਸਾਈਜ਼ ਪਾਲਿਸੀ ਦੇ ਤਹਿਤ ਪੰਜਾਬ ਦੇ ਵਿੱਚ ਵੇਚੀ ਜਾਂਦੀ ਹੈ, ਤਾਂ ਪੁਲਿਸ ਉੱਥੇ ਪਾਠ ਪੜਾਉਣ ਲੱਗ ਜਾਂਦੀ ਹੈ ਮਾਲਵਿੰਦਰ ਸਿੰਘ ਮਾਲੀ ਹੋਰਾਂ ਨੂੰ। ਪਰ ਅੱਗੋਂ ਵਾਰ-ਵਾਰ ਪੁੱਛਿਆ ਜਾਂਦਾ ਹੈ ਕਿ ਸਾਡੇ ਖਿਲਾਫ FIR ਕਿਹੜੀ ਹੋਈ ਹੈ, ਉਸ ਦਾ ਨੰਬਰ ਕਿੰਨਾ ਹੈ, ਕੀ ਧਾਰਾਵਾਂ ਲਗਾਈਆਂ ਗਈਆਂ ਨੇ, ਅਸੀਂ ਕਸੂਰ ਕੀ ਕੀਤਾ। ਇਹ ਹਰੇਕ ਜਿਹੜੇ ਵੀ ਮੁਲਜ਼ਮ ਨੂੰ ਫੜਨ ਜਾਇਆ ਜਾਂਦਾ ਤਾਂ ਥਾਣਿਆਂ ਦੇ ਵਿੱਚ ਵੱਡੇ ਵੱਡੇ ਬੋਰਡ ਫਲੈਕਸ ਲਾਏ ਜਾਂਦੇ ਨੇ ਕਿ ਦੱਸਿਆ ਜਾਣਾ ਚਾਹੀਦਾ ਕਿ ਉਹਨਾਂ ਦੇ ਖਿਲਾਫ ਕੀ ਵਾਰੰਟ ਨੇ, ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ ਹੈ, ਕਿੱਥੇ ਲਿਜਾਇਆ ਜਾ ਰਿਹਾ। ਸਿਰਫ ਇੰਨਾ ਜ਼ਰੂਰ ਦੱਸਿਆ ਗਿਆ ਕਿ CIA Mohali ਤੋਂ ਆਏ ਹਾਂ ਅਸੀਂ ਔਰ ਮੋਹਾਲੀ ਲੈ ਜਾਵਾਂਗੇ। ਹੁਣ ਅਦਾਲਤ ਵਿੱਚ ਪੇਸ਼ ਹੋਣ ਤੋਂ ਬਾਅਦ ਹੁਣ ਜਿਹੜਾ ਜੁਡੀਸ਼ੀਅਲ ਕਸਟਡੀ ਦੇ ਵਿੱਚ 1 ਅਕਤੂਬਰ ਤੱਕ ਭੇਜ ਦਿੱਤਾ ਗਿਆ। 14 ਦਿਨਾਂ ਦਾ ਜਿਹੜਾ ਇਹ ਨਿਆਂਇਕ ਹਿਰਾਸਤ ਵਿੱਚ ਮਾਲਵਿੰਦਰ ਸਿੰਘ ਮਾਲੀ ਨੂੰ ਭੇਜ ਦਿੱਤਾ ਗਿਆ ਪਟਿਆਲਾ ਜੇਲ੍ਹ ਦੇ ਅੰਦਰ। ਇੱਥੋਂ ਤੱਕ ਕਿ ਜਿਹੜੀ ਪੁਲਿਸ ਦੀ ਕਾਰਵਾਈ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਜਾ ਰਿਹਾ ਹੈ। ਇਸ ਸਬੰਧ ਦੇ ਵਿੱਚ ਹੀ ਕੇਂਦਰੀ ਸਿੰਘ ਸਭਾ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੁੰਦੀ ਹੈ, ਜਿਸ ਦੇ ਵਿੱਚ ਵੱਖ-ਵੱਖ ਨਿਆਂ ਪਸੰਦ ਲੋਕਾਂ ਨੇ ਉੱਥੇ ਸ਼ਮੂਲੀਅਤ ਕੀਤੀ ਔਰ ਐਲਾਨ ਕਰ ਦਿੱਤਾ ਕਿ ਸੈਕਟਰ 17 ਦੇ ਵਿੱਚ ਆਉਣ ਵਾਲੇ ਕੱਲ ਨੂੰ ਸ਼ਾਮ 5 ਵਜੇ ਇੱਕ ਵੱਡਾ ਰੋਸ ਮੁਜ਼ਾਹਰਾ ਕੀਤਾ ਜਾਣਾ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ। ਔਰ ਨਾਲ ਮਾਲਵਿੰਦਰ ਸਿੰਘ ਮਾਲੀ ਨੇ ਕਿਹਾ ਕਿ ਮੈਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਕੀਤੀ ਕਿ ਮੇਰੇ ਖਿਲਾਫ ਪਰਚਾ ਹੋਵੇ। ਹੁਣ ਇੱਥੇ ਸਵਾਲ ਆਉਂਦਾ ਕਿ ਫਿਰ ਪਰਚਾ ਕਰਵਾਇਆ ਕਿਸ ਦੇ ਵੱਲੋਂ ਗਿਆ, ਕਿਸ ਆਧਾਰ ਤੇ? ਇੱਕ ਸ਼ਿਕਾਇਤਕਰਤਾ ਅਮਿਤ ਜੈਨ ਦੱਸੇ ਜਾਂਦੇ ਨੇ। ਅਮਿਤ ਜੈਨ ਜਿਹੜਾ ਕਿ ਗਊ ਰਕਸ਼ਾ ਮੈਂਬਰ ਵੀ ਦੱਸਿਆ ਜਾਂਦਾ ਹੈ ਗਊ ਰਕਸ਼ਾ ਕਮਿਸ਼ਨ ਪੰਜਾਬ ਦਾ, ਉਹ ਮੋਹਾਲੀ ਦਾ ਰਹਿਣ ਵਾਲਾ ਹੈ, ਵਸਨੀਕ ਹੈ। ਉਸ ਦੇ ਨਾਲ ਅਸੀਂ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਹਾਲੇ ਤੱਕ ਸੰਪਰਕ ਨਹੀਂ ਹੋ ਸਕਿਆ। ਜਦੋਂ ਵੀ ਅਸੀਂ ਫੋਨ ਕੀਤਾ ਉਹਨਾਂ ਦਾ ਜਿਹੜਾ ਨੰਬਰ ਹੈ ਉਹ ਵਿਅਸਤ ਆ ਰਿਹਾ। ਤਾਂ ਇਸ ਦੇ ਬਾਰੇ ਅਸੀਂ ਕੋਸ਼ਿਸ਼ ਕਰਾਂਗੇ ਕਿ ਫਿਰ ਤੋਂ ਗੱਲ ਕੀਤੀ ਜਾਵੇ ਕਿ ਇਹ ਜੀ ਕਿਹੜੀ ਗੱਲ ਕਹੀ ਮਾਲਵਿੰਦਰ ਸਿੰਘ ਮਾਲੀ ਨੇ ਕਿ ਉਸ ਸ਼ਿਕਾਇਤਕਰਤਾ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪੁੱਜੀ ਹੈ। ਹੁਣ ਇੱਕ ਸ਼ਿਕਾਇਤ ਦੇ ਆਧਾਰ ਦੇ ਉੱਤੇ, ਕਿਉਂਕਿ ਉਸ ਪ੍ਰੈਸ ਕਾਨਫਰੰਸ ਜਿਹੜੀ ਕਿ ਮਾਲਵਿੰਦਰ ਸਿੰਘ ਮਾਲੀ ਦੇ ਹੱਕ ਵਿੱਚ ਹੋਈ ਹੈ ਤੇ ਉਸ FIR ਦੇ ਖਿਲਾਫ ਹੋਈ ਹੈ, ਪੰਜਾਬ ਸਰਕਾਰ ਦੇ ਮੁੱਖ ਮੰਤਰੀ bhagwant mann ਦੇ ਖਿਲਾਫ ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ। ਉਸ ਦੇ ਵਿੱਚ ਇਹ ਵੀ ਦਾਅਵਾ ਕੀਤਾ ਗਿਆ ਕਿ ਜਿਹੜੇ ਢੰਗ ਨਾਲ ਸ਼ਿਕਾਇਤਕਰਤਾ ਇੱਕ ਪੰਜਾਬ ਸਰਕਾਰ ਦੀ ਕਮਿਸ਼ਨ ਦਾ ਮੈਂਬਰ ਹੈ, ਤੇ ਇੱਥੋਂ ਹੀ ਸੰਕੇਤ ਮਿਲ ਰਹੇ ਨੇ ਕਿ ਕਿਵੇਂ ਕਿਸ ਦੇ ਇਸ਼ਾਰੇ ਦੇ ਉੱਤੇ FIR ਦਰਜ ਕਰਵਾਈ ਗਈ ਹੈ, ਤਾਂ ਕਿ ਮਾਲਵਿੰਦਰ ਸਿੰਘ ਮਾਲੀ ਬੇਬਾਕੀ ਨਾਲ ਟਿੱਪਣੀ ਕਰਦੇ ਨੇ ਜਿਹੜੇ ਸਰਕਾਰਾਂ ਦੀ ਵਿਰੋਧਤਾ ਕਰਦੇ ਨੇ, ਨੀਤੀਆਂ ਦੇ ਉੱਤੇ ਘੇਰਦੇ ਨੇ, ਉਹਨਾਂ ਨੂੰ ਚੁੱਪ ਕਰਾਇਆ ਜਾ ਸਕੇ। ਪਰ Malvinder Singh Mali ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਪਹਿਲੀ ਵਾਰ ਨਹੀਂ ਹੈ ਕਿ ਉਸ ਨੂੰ ਜੇਲ੍ਹ ਭੇਜਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ Malvinder Singh Mali ਦਾ ਵਿਦਿਆਰਥੀ ਰਾਜਨੀਤੀ ਤੋਂ ਲੈ ਕੇ ਹੁਣ ਤੱਕ ਦਾ ਜੀਵਨ ਵਿੱਚ ਕਈ ਸੰਘਰਸ਼ ਰਹੇ ਨੇ। ਉਹਨਾਂ ਨੂੰ ਪਹਿਲਾਂ ਵੀ ਬੜੀਆਂ ਜੇਲ੍ਹਾਂ ਕੱਟੀਆਂ ਨੇ, ਇੱਥੋਂ ਤੱਕ ਕਿ ਉਹਨਾਂ ਦੇ ਉੱਤੇ ਯੂਆਪਾ, NSA ਵਰਗੇ ਕਾਨੂੰਨਾਂ ਦੀ ਵਰਤੋਂ ਵੀ ਕੀਤੀ ਜਾਂਦੀ ਰਹੀ ਹੈ। Malvinder Singh Mali ਆਪਣੀਆਂ ਦਲੀਲਾਂ ਦੇ ਨਾਲ, ਤਰਕਾਂ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ। ਹਾਲਾਂਕਿ ਕੁਝ ਆਲੋਚਨਾ ਕਰਨ ਵਾਲੇ Malvinder Singh Mali ਦੀ ਭਾਸ਼ਾ ਦੇ ਉੱਤੇ ਸਵਾਲ ਜ਼ਰੂਰ ਖੜੇ ਕਰਦੇ ਨੇ, ਪਰ ਨਾਲ ਹੀ ਇਹ ਕਿਹਾ ਜਾ ਰਿਹਾ ਕਿ Malvinder Singh Mali ਜੇਕਰ ਸਰਕਾਰ ਨੂੰ ਜਦੋਂ ਵੀ ਘੇਰਦੇ ਨੇ ਕਿਸੇ ਸੋਸ਼ਲ ਮੀਡੀਆ ਦੇ ਚੈਨਲ ਦੇ ਉੱਤੇ, ਤੇ ਸਿਰਫ ਦਲੀਲ ਤੇ ਤਰਕ ਨਾਲ ਗੱਲ ਕਰਦੇ ਨੇ, ਉਸ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮੰਦੀ ਭਾਸ਼ਾ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਔਰ Malvinder Singh Mali ਨੇ ਵੀ ਪੇਸ਼ੀ ਦੌਰਾਨ ਦਾਅਵਾ ਕੀਤਾ ਹੈ ਕਿ ਉਹਨਾਂ ਦੇ ਖਿਲਾਫ ਕਿਸੇ ਤਰ੍ਹਾਂ ਦਾ ਵੀ ਸਬੂਤ ਨਹੀਂ ਹੈ, ਨਾ ਵੀਡੀਓ ਦੇ ਰੂਪ ਦੇ ਵਿੱਚ ਤੇ ਨਾ ਹੀ ਲਿਖਤੀ ਰੂਪ ਦੇ ਵਿੱਚ। ਫਿਰ ਪਤਾ ਨਹੀਂ ਕਿਉਂ ਇਹ ਝੂਠੀ FIR ਬਣਾ ਕੇ ਇਹ ਮੈਨੂੰ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ 1 ਅਕਤੂਬਰ ਤੱਕ ਨਿਆਂਇਕ ਹਿਰਾਸਤ ਵਿੱਚ ਉਹਨਾਂ ਨੂੰ ਭੇਜ ਦਿੱਤਾ ਗਿਆ। ਕਾਨੂੰਨੀ ਪ੍ਰਕਿਰਿਆ ਵੀ ਹੈ ਜਿਹੜੀ ਉਹ ਸ਼ੁਰੂ ਹੋ ਜਾਣੀ ਹੈ। ਦੇਖਦੇ ਹਾਂ ਕਿ ਇਸ ਵਿੱਚ Malvinder Singh Mali ਨੂੰ ਰਾਹਤ ਕਦੋਂ ਮਿਲਦੀ ਹੈ। ਪਰ ਪੰਜਾਬ ਸਰਕਾਰ ਬੁਰੀ ਤਰ੍ਹਾਂ ਸਵਾਲਾਂ ਦੇ ਘੇਰੇ ਵਿੱਚ ਆ ਗਈ ਹੈ ਕਿ ਹੁਣ ਆਲੋਚਨਾ ਕਰਨ ਵਾਲੇ ਬਰਦਾਸ਼ਤ ਕਿਉਂ ਨਹੀਂ ਹੋ ਰਹੇ ਸਰਕਾਰ ਤੋਂ। Malvinder Singh Mali ਨੇ ਅਜਿਹਾ ਕੀ ਗੁਨਾਹ ਕੀਤਾ ਹੈ ਕਿ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ, ਉਹ ਵੀ ਉਦੋਂ ਜਦੋਂ ਉਹ ਬਿਰਧ ਅਵਸਥਾ ਦੇ ਵਿੱਚ ਨੇ, ਜਦੋਂ ਉਹਨਾਂ ਦੀ ਉਮਰ 70 ਸਾਲ ਦੇ ਨੇੜੇ ਤੇੜੇ ਹੋਵੇ ਤਾਂ ਉਦੋਂ ਇਸ ਤਰ੍ਹਾਂ ਉਹਨਾਂ ਦੇ ਉੱਤੇ ਪਰਚਾ ਪਾ ਦਿੱਤਾ ਜਾਵੇ। ਇਸ ਦੀ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਵੱਲੋਂ ਨਿੰਦਿਆ ਵੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ, ਚਾਹੇ ਸ਼੍ਰੋਮਣੀ ਅਕਾਲੀ ਦਲ ਨੇ, ਚਾਹੇ ਫਿਰ ਕਾਂਗਰਸ ਪਾਰਟੀ ਦੇ ਵੱਲੋਂ ਸੁਖਪਾਲ ਸਿੰਘ ਖਹਿਰਾ ਹੋਣ, ਇੱਥੋਂ ਤੱਕ ਕਿ ਹੋਰ ਕਈ ਜਿਹੜੇ ਐਕਟਿਵਿਸਟ ਨੇ ਉਹਨਾਂ ਦੇ ਵੱਲੋਂ ਵੀ ਇਸ ਗੱਲ ਦੀ ਆਲੋਚਨਾ ਕੀਤੀ ਜਾ ਰਹੀ ਹੈ ਕਿ Malvinder Singh Mali ਦੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਹੈ ਤੇ ਬਰਦਾਸ਼ਤ ਨਹੀਂ ਕੀਤੀ ਜਾਵੇਗੀ। Malvinder Singh Mali ਦੇ ਖਿਲਾਫ ਇਹ ਕੀਤੀ ਗਈ ਕਾਰਵਾਈ ਤੋਂ ਹੁਣ ਪਰਚਾ ਰੱਦ ਕਰਵਾਉਣ ਦੇ ਲਈ ਜਦੋਜਹਿਦ ਚੱਲੇਗੀ, ਨਾਲ ਨਾਲ ਕਾਨੂੰਨੀ ਪ੍ਰਕਿਰਿਆ ਚੱਲੇਗੀ। ਦੇਖਦੇ ਹਾਂ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੀ ਅਗਲਾ ਫੈਸਲਾ ਲੈਂਦੀ ਹੈ, ਕਿ ਜੇਕਰ ਰੋਸ ਲਹਿਰ ਖੜੀ ਹੁੰਦੀ ਹੈ ਤੇ ਉਸ ਦੇ ਖਿਲਾਫ ਝੁਕੇਗੀ ਜਾਂ ਫਿਰ ਇਸੇ ਤਰ੍ਹਾਂ ਪਰਚੇ ਭੁਗਤਣੇ ਪੈਣਗੇ ਜਿਹੜੇ ਵੀ ਸਰਕਾਰ ਦੀ ਆਲੋਚਨਾ ਕਰਦੇ ਨੇ, ਚਾਹੇ ਉਹ ਕੇਂਦਰ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ। ਤੁਹਾਡੇ ਨਾਲ ਉਹ ਵੀਡੀਓ ਵੀ ਪੇਸ਼ੀ ਦੇ ਦੌਰਾਨ ਦੀ ਸਾਂਝੀ ਕਰ ਦਿੱਤੀ ਹੈ ਔਰ ਇੱਕ ਹੋਈ ਪ੍ਰੈਸ ਕਾਨਫਰੰਸ ਉਸ ਦੇ ਵੀ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿਸ ਵਿੱਚ ਜ਼ੋਰਦਾਰ ਨਿਖੇਧੀ ਕੀਤੀ ਗਈ ਹੈ। ਡਾਕਟਰ ਪਿਆਰੇ ਲਾਲ ਗਰਗ ਵੀ ਉਸ ਵਿੱਚ ਮੌਜੂਦ ਸਨ, ਪੱਤਰਕਾਰ ਹਮੀਰ ਸਿੰਘ ਉਸ ਵਿੱਚ ਮੌਜੂਦ ਸਨ, ਪ੍ਰੋਫੈਸਰ ਮਨਜੀਤ ਸਿੰਘ ਉਸ ਦੇ ਵਿੱਚ ਮੌਜੂਦ ਸਨ ਤੇ ਹੋਰ ਵੀ ਜਿਹੜੇ ਪਤਵੰਤੇ ਸੱਜਣ ਨੇ ਜਾਂ ਕੇਂਦਰੀ ਸਿੰਘ ਸਭਾ ਦੇ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਨੇ ਵੀ ਉੱਥੇ ਆ ਕੇ Malvinder Singh Mali ਦੇ ਹੱਕ ਵਿੱਚ ਕੁਝ ਗੱਲਾਂ ਆਖੀਆਂ ਨੇ। ਪੂਰੀ ਪ੍ਰੈਸ ਕਾਨਫਰੰਸ ਦੇਖਣ ਦੇ ਲਈ ਤੁਸੀਂ ABC Punjab ਦੇ YouTube channel ਦੇ ਉੱਤੇ ਜਾਂ Facebook page ਦੇ ਉੱਤੇ ਜਾ ਕੇ ਵੀ ਦੇਖ ਸਕਦੇ ਹੋ, ਜਿਸ ਦੇ ਵਿੱਚ ਪੂਰੇ ਵਿਸਥਾਰ ਦੇ ਨਾਲ ਉਸ ਦੇ ਉੱਤੇ ਗੱਲਬਾਤ ਕੀਤੀ ਗਈ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਨਾਲ।